ਬੱਚਾ ਹੈ, ਉਹਦੀ ਲਾਈਫ ਹਲੇ ਸਟਾਰਟ ਹੋਣੀ ਹੈ। ਉਹ ਜਿੱਦਾਂ ਬਾਹਰ ਜਾਂਦੇ ਹਨ, ਕਈ ਜਗ੍ਹਾ ਉਹਨੂੰ ਜੌਬ ਮਿਲਣੀ ਹੈ, ਕਿਤੇ ਉਹਨੇ ਫੌਗ ਦੇ ਵਿੱਚ ਜਾਣਾ ਹੈ, ਕਦੀ ਧੁੰਦ 'ਚ, ਕਦੀ ਉਹਨੇ ਧੂਏ 'ਚ ਕੰਮ ਕਰਨਾ ਹੈ, ਰੈਸਟੋਰੈਂਟ 'ਚ ਕੰਮ ਕਰਨਾ ਹੈ, ਕਦੀ ਬਾਰਿਸ਼ ਆ ਜਾਣੀ ਹੈ, ਬਾਰ-ਬਾਰ ਐਨਕਾਂ ਸਾਫ਼ ਕਰਨੀਆਂ ਪੈਣੀਆਂ ਹਨ। ਸੋ ਐਨਕਾਂ ਜੋ ਹਨ, ਜੋ ਸਪੈਕਟੀਕਲਸ ਹਨ, ਉਹਨੂੰ ਰਿਮੂਵ ਕਰਵਾਉਣਾ ਹੀ ਜੋ ਹੈ ਉਹ ਬੈਸਟ ਹੈ।
ਇਹ ਜਿਹੜੀ ਟੈਕਨੀਕ ਹੈ, ਫਿਰ ਇਹਨੂੰ ਸਰ ਆਪਾਂ ਕੀ ਕਵਾਂਗੇ? AI technique ਕਹਿ ਸਕਦੇ ਆ ਜਾਂ ਰੋਬੋਟਿਕ ਕਹਿ ਸਕਦੇ ਆ?
AI ਤਾਂ ਇਹ ਬਹੁਤ ਸ਼ੁਰੂ ਤੋਂ ਹੀ ਹੈ। ਦੇਖੋ, AI ਦਾ ਮਤਲਬ ਕੀ? ਆਰਟੀਫੀਸ਼ੀਅਲ ਇੰਟੈਲੀਜੈਂਸ ਮੀਨਸ ਕਿ AI ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਬਹੁਤ, ਇਹ ਤਾਂ ਅਸੀਂ ਬਹੁਤ ਟਾਈਮ ਤੋਂ ਇਹ ਜਿੰਨੀਆਂ ਵੀ ਅਸੀਂ ਟੈਕਨੋਲੋਜੀਜ਼ ਹਨ, all these are artificial intelligence. Artificial intelligence ਦਾ ਮਤਲਬ ਕੀ ਆ ਕਿ ਜਦੋਂ ਅਸੀਂ ਡਾਟਾ ਜਿਹੜਾ ਆ ਮਸ਼ੀਨ ਦੇ ਵਿੱਚ ਇੰਪੋਰਟ ਕਰਦੇ ਆ ਤਾਂ ਆਟੋਮੈਟਿਕਲੀ ਐਨਾਲਾਈਜ਼ ਕਰ ਲੈਂਦਾ। ਸੋ ਉਹ ਆਟੋਮੈਟਿਕਲੀ ਲੇਜ਼ਰ ਕਿੰਨੀ ਲੱਗਣੀ ਹੈ, ਉਹਦਾ ਜੋ ਜਿਹੜਾ ਕਾਰਨੀਅਲ ਸਟ੍ਰੋਮਲ ਬੈੱਡ ਜਿਹੜਾ ਰਹਿਣਾ ਹੈ ਉਹ ਕਿੰਨਾ ਰਹਿਣਾ ਹੈ ਔਰ ਜਿਹੜੀ ਫਲੈਪ ਦੀ ਥਿਕਨੈਸ ਕਿੰਨੀ ਹੋਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਆਲਰੇਡੀ ਇਹ ਮਸ਼ੀਨਾਂ ਦੇ ਵਿੱਚ ਹੈ, ਕਿਉਂਕਿ Johnson and Johnson American technology ਹੈ ਔਰ Americans are known for these ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਬਹੁਤ ਸਾਲ ਪਹਿਲਾਂ ਤੋਂ ਉੱਥੇ ਜੋ ਕੰਮ ਕਰ ਰਹੀ ਹੈ। ਸੋ ਇਹ ਚੀਜ਼ ਜਿੰਨੀਆਂ ਵੀ ਇਹ ਮਸ਼ੀਨਸ ਹਨ, they are already equipped with these artificial
ਇੱਕ ਗੱਲ ਤਾਂ ਇਹ ਕਲੀਅਰ ਆ ਵੀ ਜਿਵੇਂ ਇਹਨਾਂ ਦੇ ਮਨ ਦੇ ਵਿੱਚ ਵਹਿਮ ਆ ਵੀ ਟੀਕਾ ਲਾਉਣਾ ਆ ਅੱਖ ਦੇ ਵਿੱਚ ਜਾਂ ਫਿਰ ਕੋਈ ਛੇੜਛਾੜ ਕਰਨੀ ਆ ਫਿਜ਼ੀਕਲੀ, ਇਹਦੇ ਵਿੱਚ ਉਹ ਜ਼ਰੂਰਤ ਕੋਈ ਨਹੀਂ ਪੈਂਦੀ।
ਇਹਦੇ ਵਿੱਚ ਕੋਈ ਟੀਕਾ ਨਹੀਂ, ਕੋਈ ਟਾਂਕਾ ਨਹੀਂ, ਕੋਈ ਦਰਦ ਨਹੀਂ, ਕੋਈ ਦਾਖਲਾ ਨਹੀਂ। 16-17 ਸੈਕਿੰਡ ਦੀ ਸਰਜਰੀ ਹੈ। ਨਾਰਮਲੀ 10 ਮਿੰਟ ਤੋਂ ਪਹਿਲਾਂ ਅਸੀਂ ਪੇਸ਼ੈਂਟ ਨੂੰ ਆਪਣੇ ਜਿਹੜਾ ਓਟੀ ਹੁੰਦਾ ਹੈ ਉਹ ਤੋਂ ਬਾਹਰ ਭੇਜ ਦਈਦਾ ਹੈ ਕਿ ਤੁਸੀਂ, your surgery has been done. Normally total ਜਿਹੜਾ ਸਾਡਾ ਐਵਰੇਜ ਸਟੇ ਹੈ ਹਸਪੀਟਲ ਦੇ ਵਿੱਚ, ਉਹ ਜਿਹੜਾ 1 ਘੰਟੇ ਦਾ ਹੈ। 1 ਘੰਟਾ ਤੋਂ ਬਾਅਦ ਅਸੀਂ ਮੋਸਟਲੀ ਪੇਸ਼ੈਂਟ ਜੋ ਸਾਡਾ ਐਂਟਰੀ ਔਰ ਐਗਜ਼ਿਟ 1 ਘੰਟੇ ਦੇ ਵਿੱਚ ਅਸੀਂ ਵਾਪਸ ਸਰਜਰੀ ਕਰਕੇ ਭੇਜ ਦਿੰਦੇ ਹਾਂ।
ਮਤਲਬ ਇਹ ਸਭ ਤੋਂ ਇੰਪੋਰਟੈਂਟ ਗੱਲ ਹੈ। ਕਈ ਵਾਰੀ ਦੇਖੋ, ਜਿਵੇਂ ਬਾਹਰ ਵਾਲੇ ਨੇ, ਉਹਨਾਂ ਨੇ 15 ਕੁ ਦਿਨ ਦੀ ਛੁੱਟੀ ਲੈ ਕੇ ਆਏ ਤੇ 15 ਦਿਨ ਚ ਵਿਆਹ ਵੀ ਦੇਖਣਾ, 15 ਦਿਨ ਚ ਸ਼ਾਪਿੰਗ ਵੀ ਕਰਨੀ ਆ, ਇੱਧਰ ਉੱਧਰ ਦੇ ਕੰਮ ਵੀ ਕਰਨੇ, ਰਿਸ਼ਤੇਦਾਰਾਂ ਕੋਲ ਵੀ ਜਾਣਾ, ਤੇ ਇਹ ਵਾਲਾ ਕੰਮ ਜਿਹੜਾ ਵਾ, ਜੇ ਉਹ ਪਹਿਲਾਂ ਪ੍ਰਿਪੇਅਰ ਹੋ ਕੇ ਆਉਣ ਤੇ 1 ਘੰਟੇ ਦਾ ਕੰਮ ਹੈ।
1 ਘੰਟੇ ਦਾ ਕੰਮ ਹੈ ਬਸ। ਪਹਿਲਾਂ ਹੀ ਸਾਡੇ ਨਾਲ ਕਮਿਊਨੀਕੇਟ ਕਰ ਲੈਣ, ਕਿਸੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਦੱਸ ਦਈਏ। ਕੁਝ ਚੀਜ਼ਾਂ ਪੁੱਛਣੀਆਂ ਹੁੰਦੀਆਂ ਨੇ, ਐਨਕ ਦਾ ਨੰਬਰ ਕਿੰਨਾ ਹੈ, ਤੁਸੀਂ ਕੰਟੈਕਟ ਲੈਂਸ ਯੂਜ਼ ਕਰਦੇ ਹੋ ਜਾਂ ਨਹੀਂ ਕਰਦੇ ਹੋ, ਤੁਹਾਡਾ ਲਾਈਫ ਸਟਾਈਲ ਕੀ ਹੈ, ਤੁਸੀਂ ਇੱਕ ਦੋ ਚੀਜ਼ਾਂ ਇਸ ਤਰ੍ਹਾਂ ਦੀਆਂ ਹਨ ਜੋ ਅਸੀਂ ਐਨਾਲਾਈਜ਼ ਕਰਕੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਣਾ ਕਿ ਤੁਹਾਡੇ ਲਈ ਕਿਹੜੀ ਜੋ ਸਰਜਰੀ ਹੈ ਫਿੱਟ ਹੈ। ਬੱਚਾ ਹੈ, ਉਹਦੀ ਲਾਈਫ ਹਲੇ ਸਟਾਰਟ ਹੋਣੀ ਹੈ। ਉਹ ਜਿੱਦਾਂ ਬਾਹਰ ਜਾਂਦੇ ਹਨ, ਕਈ ਜਗ੍ਹਾ ਉਹਨੂੰ ਜੌਬ ਮਿਲਣੀ ਹੈ, ਕਿਤੇ ਉਹਨੇ ਫੌਗ ਦੇ ਵਿੱਚ ਜਾਣਾ ਹੈ, ਕਦੀ ਧੁੰਦ 'ਚ, ਕਦੀ ਉਹਨੇ ਧੂਏ 'ਚ ਕੰਮ ਕਰਨਾ ਹੈ, ਰੈਸਟੋਰੈਂਟ 'ਚ ਕੰਮ ਕਰਨਾ ਹੈ, ਕਦੀ ਬਾਰਿਸ਼ ਆ ਜਾਣੀ ਹੈ, ਬਾਰ-ਬਾਰ ਐਨਕਾਂ ਸਾਫ਼ ਕਰਨੀਆਂ ਪੈਣੀਆਂ ਹਨ। ਸੋ ਐਨਕਾਂ ਜੋ ਹਨ, ਜੋ ਸਪੈਕਟੀਕਲਸ ਹਨ, ਉਹਨੂੰ ਰਿਮੂਵ ਕਰਵਾਉਣਾ ਹੀ ਜੋ ਹੈ ਉਹ ਬੈਸਟ ਹੈ।
ਇਹ ਜਿਹੜੀ ਟੈਕਨੀਕ ਹੈ, ਫਿਰ ਇਹਨੂੰ ਸਰ ਆਪਾਂ ਕੀ ਕਵਾਂਗੇ? AI technique ਕਹਿ ਸਕਦੇ ਆ ਜਾਂ ਰੋਬੋਟਿਕ ਕਹਿ ਸਕਦੇ ਆ?
AI ਤਾਂ ਇਹ ਬਹੁਤ ਸ਼ੁਰੂ ਤੋਂ ਹੀ ਹੈ। ਦੇਖੋ, AI ਦਾ ਮਤਲਬ ਕੀ? ਆਰਟੀਫੀਸ਼ੀਅਲ ਇੰਟੈਲੀਜੈਂਸ ਮੀਨਸ ਕਿ AI ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਬਹੁਤ, ਇਹ ਤਾਂ ਅਸੀਂ ਬਹੁਤ ਟਾਈਮ ਤੋਂ ਇਹ ਜਿੰਨੀਆਂ ਵੀ ਅਸੀਂ ਟੈਕਨੋਲੋਜੀਜ਼ ਹਨ, all these are artificial intelligence. Artificial intelligence ਦਾ ਮਤਲਬ ਕੀ ਆ ਕਿ ਜਦੋਂ ਅਸੀਂ ਡਾਟਾ ਜਿਹੜਾ ਆ ਮਸ਼ੀਨ ਦੇ ਵਿੱਚ ਇੰਪੋਰਟ ਕਰਦੇ ਹਾਂ ਤਾਂ ਆਟੋਮੈਟਿਕਲੀ ਐਨਾਲਾਈਜ਼ ਕਰ ਲੈਂਦਾ ਹੈ। ਸੋ ਉਹ ਆਟੋਮੈਟਿਕਲੀ ਲੇਜ਼ਰ ਕਿੰਨੀ ਲੱਗਣੀ ਹੈ, ਉਹਦਾ ਜੋ ਜਿਹੜਾ ਕਾਰਨੀਅਲ ਸਟ੍ਰੋਮਲ ਬੈੱਡ ਜਿਹੜਾ ਰਹਿਣਾ ਹੈ, ਉਹ ਕਿੰਨਾ ਰਹਿਣਾ ਹੈ ਔਰ ਉਹ ਜਿਹੜੀ ਫਲੈਪ ਦੀ ਥਿਕਨੈਸ ਕਿੰਨੀ ਹੋਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਆਲਰੇਡੀ ਇਹ ਮਸ਼ੀਨਾਂ ਦੇ ਵਿੱਚ ਹੈ, ਕਿਉਂਕਿ Johnson and Johnson American technology ਹੈ ਔਰ Americans are known for these ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਬਹੁਤ ਸਾਲ ਪਹਿਲਾਂ ਤੋਂ ਉੱਥੇ ਜੋ ਕੰਮ ਕਰ ਰਹੀ ਹੈ। ਸੋ ਇਹ ਚੀਜ਼ ਜਿੰਨੀਆਂ ਵੀ ਇਹ ਮਸ਼ੀਨਸ ਹਨ, they are already equipped with these artificial
ਇੱਕ ਗੱਲ ਤਾਂ ਇਹ ਕਲੀਅਰ ਆ ਵੀ ਜਿਵੇਂ ਇਹਨਾਂ ਦੇ ਮਨ ਦੇ ਵਿੱਚ ਵਹਿਮ ਆ ਵੀ ਟੀਕਾ ਲਾਉਣਾ ਹੈ ਅੱਖ ਦੇ ਵਿੱਚ ਜਾਂ ਫਿਰ ਕੋਈ ਛੇੜਛਾੜ ਕਰਨੀ ਆ ਫਿਜ਼ੀਕਲੀ, ਇਹਦੇ ਵਿੱਚ ਉਹ ਜ਼ਰੂਰਤ ਕੋਈ ਨਹੀਂ ਪੈਂਦੀ।
ਇਹਦੇ ਵਿੱਚ ਕੋਈ ਟੀਕਾ ਨਹੀਂ, ਕੋਈ ਟਾਂਕਾ ਨਹੀਂ, ਕੋਈ ਦਰਦ ਨਹੀਂ, ਕੋਈ ਦਾਖਲਾ ਨਹੀਂ। 16-17 ਸੈਕਿੰਡ ਦੀ ਸਰਜਰੀ ਹੈ। ਨਾਰਮਲੀ 10 ਮਿੰਟ ਤੋਂ ਪਹਿਲਾਂ ਅਸੀਂ ਪੇਸ਼ੈਂਟ ਨੂੰ ਆਪਣੇ ਜਿਹੜਾ ਓਟੀ ਹੁੰਦਾ ਹੈ, ਉਹ ਤੋਂ ਬਾਹਰ ਭੇਜ ਦਈਦਾ ਹੈ ਕਿ ਤੁਸੀਂ, your surgery has been done. Normally total ਜਿਹੜਾ ਸਾਡਾ ਐਵਰੇਜ ਸਟੇ ਹੈ ਹਸਪੀਟਲ ਦੇ ਵਿੱਚ, ਉਹ ਜਿਹੜਾ 1 ਘੰਟੇ ਦਾ ਹੈ। 1 ਘੰਟਾ ਤੋਂ ਬਾਅਦ ਅਸੀਂ ਮੋਸਟਲੀ ਪੇਸ਼ੈਂਟ ਜੋ ਸਾਡਾ ਐਂਟਰੀ ਔਰ ਐਗਜ਼ਿਟ 1 ਘੰਟੇ ਦੇ ਵਿੱਚ ਅਸੀਂ ਵਾਪਸ ਸਰਜਰੀ ਕਰਕੇ ਭੇਜ ਦਿੰਦੇ ਹਾਂ।
ਮਤਲਬ ਇਹ ਸਭ ਤੋਂ ਇੰਪੋਰਟੈਂਟ ਗੱਲ ਹੈ। ਕਈ ਵਾਰੀ ਦੇਖੋ ਜਿਵੇਂ ਬਾਹਰ ਵਾਲੇ ਨੇ, ਉਹਨਾਂ ਨੇ 15 ਕੁ ਦਿਨ ਦੀ ਛੁੱਟੀ ਲੈ ਕੇ ਆਏ ਹੁੰਦੇ, 15 ਦਿਨ ਚ ਵਿਆਹ ਵੀ ਦੇਖਣਾ, 15 ਦਿਨ ਚ ਸ਼ਾਪਿੰਗ ਵੀ ਕਰਨੀ ਆ, ਇੱਧਰ ਉੱਧਰ ਦੇ ਕੰਮ ਵੀ ਕਰਨੇ, ਰਿਸ਼ਤੇਦਾਰਾਂ ਕੋਲ ਵੀ ਜਾਣਾ, ਤੇ ਇਹ ਵਾਲਾ ਕੰਮ ਜਿਹੜਾ ਵਾ, ਜੇ ਉਹ ਪਹਿਲਾਂ ਪ੍ਰਿਪੇਅਰ ਹੋ ਕੇ ਆਉਣ ਤੇ 1 ਘੰਟੇ ਦਾ ਕੰਮ ਹੈ।
1 ਘੰਟੇ ਦਾ ਕੰਮ ਹੈ ਬਸ। ਪਹਿਲਾਂ ਹੀ ਸਾਡੇ ਨਾਲ ਕਮਿਊਨੀਕੇਟ ਕਰ ਲੈਣ, ਕਿਸੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਦੱਸ ਦਈਏ। ਕੁਝ ਚੀਜ਼ਾਂ ਪੁੱਛਣੀਆਂ ਹੁੰਦੀਆਂ ਨੇ, ਐਨਕ ਦਾ ਨੰਬਰ ਕਿੰਨਾ ਹੈ, ਤੁਸੀਂ ਕੰਟੈਕਟ ਲੈਂਸ ਯੂਜ਼ ਕਰਦੇ ਹੋ ਜਾਂ ਨਹੀਂ ਕਰਦੇ ਹੋ, ਤੁਹਾਡਾ ਲਾਈਫ ਸਟਾਈਲ ਕੀ ਹੈ, ਤੁਸੀਂ ਇੱਕ ਦੋ ਚੀਜ਼ਾਂ ਇਸ ਤਰ੍ਹਾਂ ਦੀਆਂ ਹਨ ਜੋ ਅਸੀਂ ਐਨਾਲਾਈਜ਼ ਕਰਕੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਣਾ ਕਿ ਤੁਹਾਡੇ ਲਈ ਕਿਹੜੀ ਜੋ ਸਰਜਰੀ ਹੈ ਫਿੱਟ ਹੈ।